ਹਾਂਜੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਫਲਾਂ ਵਾਲੇ ਫਲਦਾਰ ਬੂਝੇ ਦਿਖਾਉਣੇ ਆ। ਜਿਵੇਂ ਆਹ ਨਿੰਬੂਆਂ ਦੇ ਪਏ ਨੇ, ਆਹ ਵੇਖੋ ਨਿੰਬੂਆਂ ਦੇ, ਆਹ ਅਮਰਪਾਲੀ ਮੈਂਗੋ, ਪੂਰੇ ਵਧੀਆ ਵਧੀਆ ਬੂਝੇ ਨੇ। ਆਹ ਪਈਆਂ ਮਸੰਮੀਆਂ ਪਈਆਂ ਨੇ, ਆਹ ਅਮਰੂਦ ਪਏ ਆ, 1 ਕਿਲੋ ਦਾ ਅਮਰੂਦ ਲੱਗੂਗਾ ਇਹਦੇ। ਆਹ ਮੈਂਗੋ, ਮਿਆਜ਼ਕੀ ਮੈਂਗੋ ਆ, ਇਹ ਲੱਗੇ ਵੀ ਪਏ ਨੇ। ਆਹ ਵੇਖੋ, ਆਹ ਬਲੈਕ ਅਮਰੂਦ ਆ, ਨਵੀਂ ਉਹ ਆ ਗਈ ਇਹ। ਤੇ ਇੱਧਰ ਪਏ ਨੇ ਮੈਂਗੋ, ਚੌਸਾ ਮੈਂਗੋ। ਇੱਧਰ ਪਏ ਆ ਬੱਬੂ ਗੋਸ਼ਾ, ਜਿਹੜੇ ਆਪਣੇ ਆਮ ਮੰਡੀਆਂ 'ਚ ਮਿਲਦੇ ਆ। ਆਹ ਬਦਾਮਾਂ ਦਾ ਬੂਝਾ ਦੇਖੋ, ਇਹਨੇ ਫੁੱਲ ਵੀ ਚੱਕ ਰੱਖਿਆ ਹੈਗਾ ਬਦਾਮਾਂ ਦੇ ਬੂਝੇ ਨੇ। ਤੇ ਇੱਧਰ ਆਹ ਆਲੂ ਬੁਖਾਰੇ ਦਾ ਬੂਝਾ ਹੈਗਾ। ਸਾਰੇ ਤਰ੍ਹਾਂ ਦੇ ਬੂਝੇ ਮਿਲ ਜਾਣਗੇ ਇੱਥੋਂ। ਭੁੱਚੋ ਮੰਡੀ ਕਿਸਾਨ ਮੇਲਾ ਲੱਗ ਰਿਹਾ ਹੈਗਾ। ਤੇ ਆਹ ਮਾਲਟਾ ਵੇਖੋ, ਮਾਲਟੇ, ਆਹ ਚਿੱਟੀ ਜਾਮਣ, ਇੱਧਰ ਆ ਕੀਵੀ ਦੇ ਬੂਝੇ ਨੇ, ਆਹ ਬੱਲਾਂ ਜੀਆਂ ਬਣਦੀਆਂ ਹੁੰਦੀਆਂ ਨੇ ਜਿਹੜੀਆਂ ਉਹ ਨੇ। ਆਹ ਸੀਤਾਫਲ, ਇਹਦੇ ਦੇਖੋ ਬੂਝੇ ਸੀਤਾਫਲ ਦੇ। ਜਿਹੜਾ ਤੁਸੀਂ ਕਦੇ ਬੂਝਾ ਦੇਖਿਆ ਨਹੀਂ ਹੋਣਾ ਇੱਥੇ, ਉਹ ਵੀ ਮਿਲ ਜੂਗਾ। ਡੈਂਜੀ ਕਿੰਨੂ ਫਰੂਟ, ਆਹ ਵੀ ਵੇਖ ਲਓ। ਆਹ ਅੰਗੂਰ ਬੱਲਾਂ, ਆਹ ਵੀ ਅੰਗੂਰਾਂ ਦੀਆਂ ਬੱਲਾਂ ਨੇ, ਬਲੈਕ ਅੰਗੂਰ ਨੇ ਇਹ। ਆਹ ਥਾਈਵਾਨ ਪਿੰਕ ਅਮਰੂਦ ਆ, ਜਿਹੜਾ ਵਿੱਚੋਂ ਕਹਿੰਦੇ ਨੇ ਆਪਾਂ ਲਾਲ ਅਮਰੂਦ ਹੈਗਾ, ਉਹ ਆ ਇਹ। ਆ ਪਿੱਛੇ ਅਲਫੋਂਸੋ ਮੈਂਗੋ ਤੇ ਆ
ਅੰਜੀਰ ਕਿੰਨੇ ਦਾ?
ਵਾਟਰ ਐਪਲ ਫਰੂਟ ਆ। ਅੰਜੀਰਾਂ ਲੱਗੀਆਂ ਵੀ ਪਈਆਂ ਨੇ, ਅੰਜੀਰਾਂ ਦਾ ਬੂਝਾ ਵੇਖੋ। ਆ ਲੀਚੀਆਂ ਦੇ, ਆ ਡਰੈਗਨ ਫਰੂਟ ਆ ਗਿਆ।
ਆਹ ਡਰੈਗਨ ਕੀ ਰੇਟ ਆ ਬਈ?
ਡਰੈਗਨ ਫਰੂਟ ਦੇ ਦੇਖੋ ਬੂਝੇ।
ਆਹ ਕੀ ਰੇਟ ਆ ਜੀ?
ਮੈਂ ਤਾਂ ਆਪ ਤੁਹਾਡੇ ਵਰਗਾ ਹੀ ਹਾਂ।
ਆਹ ਕਿਹੜਾ ਗਿਆ? ਸਹਾਰ ਸਪੈਦਾ ਅਮਰੂਦ। ਆਹਾ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ ਤੁਹਾਨੂੰ, ਇੱਕੋ ਇੱਕ ਫਲ ਜਿਹੜਾ ਤੁਸੀਂ ਦੇਖਿਆ ਨਹੀਂ ਹੋਣਾ। ਆਹ ਬਨਾਨਾ ਮੈਂਗੋ, ਆਹ ਵੇਖੋ, ਆਹ ਪਏ ਨੇ ਬੂਝੇ, ਇੱਕੋ ਇੱਕ ਤਰ੍ਹਾਂ ਦੇ ਬੂਝੇ ਦੇਖ ਸਕਦੇ ਹੋ ਤੁਸੀਂ ਵੀ ਜਿਵੇਂ ਦਾ। ਆਹ ਹਾਸ ਐਵਾਕੋਟ ਜਿਹੜਾ ਸਾਰਿਆਂ ਤੋਂ ਮਹਿੰਗਾ ਫਲ ਆ, ਉਹ ਆ ਇਹ। ਇੱਧਰ ਆਹ ਕਿਹੜਾ ਹੈਗਾ? ਬਰਾਮਾਸੀ ਮੈਂਗੋ। ਇਹ ਵੀ ਮੰਨ ਲਓ ਹਰ ਇੱਕ ਤਰ੍ਹਾਂ ਦੇ ਥਾਈ ਮੈਂਗੋ ਵੀ ਕਹੇ ਜੇ ਮਰਜ਼ੀ ਦੇ ਤਰ੍ਹਾਂ ਦੇ ਬੂਝੇ ਲੈ ਸਕਦੇ ਹੋ ਇੱਥੋਂ ਆ ਕੇ। ਆਹ ਦੇਖੋ ਜਿਵੇਂ F1L 49 ਅਮਰੂਦ, ਇਹ ਜਿਹੜੇ ਆਪਾਂ ਕਹਿੰਦੇ ਨਾ ਬੜੇ ਬੜੇ ਅਮਰੂਦ ਹੁੰਦੇ ਨੇ ਐਡੇ ਐਡੇ, ਜਿਹੜੇ ਹੱਥਾਂ 'ਚ ਨਹੀਂ ਆਉਂਦੇ, ਉਹ ਨੇ। ਆ ਇੱਧਰ ਫਾਸਲਾ ਆ, ਉਹਦੇ ਬੂਝੇ ਨੇ, ਸਾਰੇ ਤਰ੍ਹਾਂ ਦੇ ਨੇ। ਆਹ ਅਖਰੋਟ ਪਏ ਨੇ, ਕੋਈ ਮਰਜ਼ੀ ਤਰ੍ਹਾਂ ਦੇ ਬੂਝੇ ਲੈ ਲਓ, ਜਿਵੇਂ ਪਪੀਤਾ ਹੋ ਗਿਆ, ਇੱਕੋ ਇੱਕ ਤਰ੍ਹਾਂ ਦੇ ਬੂਝੇ ਮਿਲ ਜਾਣਗੇ।
ਆ ਬੇਰੀ, ਰੈੱਡ ਐਪਲ ਬੇਰ ਨੇ ਇਹ, ਪਪੀਤਾ, ਕੋਈ ਮਰਜ਼ੀ ਤਰ੍ਹਾਂ ਦੇ ਬੂਝੇ ਲੈ ਸਕਦੇ ਹੋ। ਆ ਐਪਲ ਬੇਰ ਆ, ਆਮਲਾ, ਆਮਲਾ ਦੇ ਬੂਝੇ ਨੇ, ਬਲੈਕ ਜਾਮਣ, ਕੋਈ ਤਰ੍ਹਾਂ ਦੇ ਮਰਜ਼ੀ। ਆ ਚਕੌਟ ਆ, ਜਿਹੜੇ ਦੇ ਨਾਂ ਨਹੀਂ ਸੁਣੇ ਹੋਣੇ ਤੁਸੀਂ ਬਾਜ਼ਾਰਾਂ 'ਚ, ਉਹ ਵੀ ਉਰੇ ਬੂਝੇ ਮਿਲ ਜਾਣਗੇ। ਤੇ ਬਾਕੀ ਜੇ ਕਿਸੇ ਨੇ ਵੀਰ ਭਾਈ ਨੇ ਬੂਝੇ ਲੈਣੇ ਆ ਤਾਂ ਸੰਪਰਕ ਜ਼ਰੂਰ ਕਰ ਸਕਦਾ, ਵੀਡੀਓ ਤੋਂ ਮੂਹਰੇ ਨੰਬਰ ਚੱਕ ਸਕਦਾ ਗਾ। ਆ ਲਾਗੜਾ ਮੈਂਗੋ ਆ ਵੇਖੋ, ਜਿਹੜੇ ਜਿਹੜੇ ਅੰਬ ਦਾ ਨਾਂ, ਇੱਕ ਅੰਬ ਸੁਣੇ ਆਪਾਂ ਤਾਂ ਜਿਹੜੇ ਖਾਂਦੇ ਆ, ਬਸ ਹੋਰ ਤਾਂ ਕੋਈ ਸੁਣੀ ਨਹੀਂ ਹੈਗੇ। ਆਹ ਕੋਲਕੱਤੀ ਨਿੰਬੂ ਦੇਖੋ, ਭਰੇ ਪਏ ਨੇ ਬੂਝੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।